ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ, ਠੀਕ ਠਾਕ? ਹੋਪ ਸਭ ਠੀਕ ਠਾਕ ਹੀ ਹੋਣਗੇ। ਮੈਂ ਜਿਹੜੀ 2 ਘੰਟੇ ਪਹਿਲਾਂ ਇੱਕ ਵੀਡੀਓ ਪਾਈ ਸੀ, ਮੈਨੂੰ ਕਾਫੀ ਕਮੈਂਟ ਆਏ ਉੱਤੇ। ਕਮੈਂਟ ਕੀ ਆਏ ਨੇ ਕਿ ਲੱਕੀ, ਤੈਨੂੰ ਅੱਜ ਪਤਾ ਲੱਗਾ ਹੈ? ਇਹ ਤੇ ਸਾਡੇ ਨਾਲ ਵੀ ਹੋ ਚੁੱਕਾ ਹੈ। ਲੈ, ਇਹ ਸਕੂਲਾਂ 'ਚ ਤਾਂ ਕਦੋਂ ਦਾ ਹੁੰਦਾ ਪਿਆ। ਮੈਂ ਹੈਰਾਨ ਆ ਕਿ ਜੇ ਹੁੰਦਾ ਪਿਆ, ਤੁਸੀਂ ਜਾ ਕੇ ਸਕੂਲੇ ਗੱਲ ਕਰਕੇ ਆਂਦੇ, ਹਨਾ? ਤਾਂ ਇਹ ਤਾਂ ਕੰਪਲੇਨ ਬਣਦੀ ਸਕੂਲ ਵਾਲਿਆਂ ਤੇ, ਵੱਡੀ ਵੱਡੀ ਕੰਪਲੇਨ ਬਣਦੀ ਹੈ। ਚਲੋ, ਇਹ ਤਾਂ ਇੱਕ ਵੱਖਰਾ ਪੈਟਰਨ ਹੋ ਗਿਆ। ਅੱਜ ਮੈਂ ਸਕੂਲਾਂ 'ਚ ਜੋ ਹੋ ਰਿਹਾ ਹੈ, ਜੋ ਸਕੂਲਾਂ ਦਾ ਮਾਹੌਲ ਚੱਲ ਰਿਹਾ ਹੈ, ਉਹਦੇ ਬੇਸ ਤੇ ਅੱਜ ਮੈਂ ਗੱਲ ਕਰਨ ਆਇਆ। ਟਾਈਮ ਸੀ ਅੱਜ, ਮੈਂ ਕਿਹਾ ਕੱਢ ਕੇ ਅੱਜ ਮੈਂ ਗੱਲ ਕਰਾਂ ਮੁੱਦੇ ਤੇ। ਸ਼ਾਇਦ ਆਹ ਵੀਡੀਓ ਤੋਂ ਬਾਅਦ ਸਕੂਲਾਂ ਵਾਲੇ ਗਾਲਾਂ ਵੀ ਕੱਢਣਗੇ, ਹੈ ਨਾ ਜੀ? ਕੱਢ ਲਿਓ ਮਹਾਰਾਜ। ਤੇ ਮੈਂ ਹਰ ਸਕੂਲ ਦੀ ਗੱਲ ਨਹੀਂ ਕਰਦਾ, ਹੋ ਸਕਦਾ ਕਈ ਸਕੂਲ ਵਧੀਆ ਵੀ ਹੋਣ, ਹੈਗੇ ਵੀ ਹੈ ਕਈ, ਹੈ ਨਾ? ਤੇ ਗੱਲ ਮੈਂ ਕਰਨ ਆਇਆ ਤਾਂ ਹਰ ਸਕੂਲ ਦਾ ਆਪਣਾ ਆਪਣਾ ਪੈਟਰਨ ਹੈ, ਹਰ ਸਕੂਲ ਦਾ ਕਿ ਹਰ ਇੱਕ ਸਕੂਲ ਇੱਕੋ ਵਰਗੇ ਹੋਏ ਆ। ਗੱਲ ਸ਼ੁਰੂ ਕਰਦੇ ਹਾਂ ਆਪਾਂ। ਆਪਾਂ ਸਕੂਲ ਭੇਜਦੇ ਹਾਂ ਬੱਚੇ ਨੂੰ, ਸਾਡਾ ਬੱਚਾ ਸਵੇਰੇ 6 ਵਜੇ ਨਿਕਲਦਾ, ਨਿੱਕੇ ਨਿੱਕੇ ਨਿਆਣੇ ਆ, LKG, UKG ਵਾਲੇ ਇਨਕਲੂਡਡ। ਵੱਡੇ ਦੀ ਚਲੋ ਗੱਲ ਛੱਡੋ ਤੁਸੀਂ, ਮੈਂ ਛੋਟੇ ਬੱਚਿਆਂ ਦੀ ਗੱਲ ਕਰਦਾ ਹਾਂ। ਬਚਪਨ ਖਤਮ ਹੋ ਗਿਆ ਉਹਨਾਂ ਦਾ। ਸਵੇਰੇ 6 ਵਜੇ ਉਹਨਾਂ ਨੂੰ ਉਠਾਈਦਾ ਆਪਾਂ, 7 ਵਜੇ ਸਕੂਲ ਲੱਗ ਜਾਂਦਾ। 6 ਵਜੇ ਉੱਠਣਾ ਹੈ, ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ, ਜੋ ਬ੍ਰੈਡ ਬਰੂਡ ਖਵਾ ਕੇ ਮਾੜਾ ਮੋਟਾ, ਸਵੇਰੇ ਭੁੱਖ ਕਿੰਨੀ ਕੁ ਲੱਗ ਜਾਂਦੀ, ਸਾਨੂੰ ਕਿੰਨੀ ਕੁ ਲੱਗ ਜਾਂਦੀ ਹੈ ਨਾ। ਠੰਡੀ ਰੋਟੀ, ਅਸੀਂ ਵਿੱਚ ਰੋਟੀ ਪੈਕ ਗਰਮ ਕਰ ਦੇਣੀ ਤੇ ਵਿਚਾਰੇ ਠੰਡੀ ਹੋਈ ਖਾਂਦੇ ਨੇ ਉੱਥੇ। ਇੱਕ ਰਿਪੋਰਟ ਵੀ ਆਈ, ਕਹਿੰਦੇ ਬੱਚਿਆਂ ਨੂੰ ਅਟੈਕ ਹੋ ਰਹੇ ਨੇ, ਛੋਟੇ ਬੱਚਿਆਂ ਨੂੰ, 6 ਸਾਲ ਦੇ, 5 ਸਾਲ ਦੇ ਬੱਚਿਆਂ ਨੂੰ ਅਟੈਕ ਹੋ ਰਹੇ ਨੇ। ਰੀਜ਼ਨ ਇਹੀ ਹੈ, 6 ਵਜੇ ਉਠਾਓ ਨਾ, ਸਟ੍ਰੈਸ ਉੱਠਣਾ ਉਹਨਾਂ ਨੇ ਵਿਚਾਰਿਆਂ ਨੇ, ਡਰ ਹੁੰਦਾ ਹੈ, ਸਟ੍ਰੈਸ ਹੁੰਦਾ ਹੈ, ਸਕੂਲ ਜਾਣ ਦਾ ਸਟ੍ਰੈਸ ਹੁੰਦਾ ਹੈ। ਫਿਰ ਰੋਟੀ ਨਹੀਂ ਮਿਲਣੀ ਚਾਹੀਦੀ ਨਾ ਮਾਰਨਿੰਗ, ਕੀ ਖਾ, ਕਿੰਨੇ ਖਾ ਲੈਣਾ, ਚੱਲ ਜਾਣਗੇ, ਇੱਕ ਬ੍ਰੈਡ ਵਗੈਰਾ ਖਾ ਲੈਣਾ, ਦੁੱਧ ਪੀ ਕੇ ਤੇ ਭੇਜ ਦੇਣਾ। ਫਿਰ ਜੀ ਬੱਸ 'ਚ ਬਹਿੰਦੇ ਨੇ, ਬੱਸ ਪੂਰਾ ਰਾਊਂਡ ਘੁੰਮ ਘੁਮਾ ਕੇ ਤੇ ਸਕੂਲ ਪਹੁੰਚਦੀ। ਮੈਂ ਕਿਹਾ 15-20 ਮਿੰਟ ਬੱਸਾਂ 'ਚ ਉੱਥੇ ਹੀ ਬੈਠੇ ਰਹਿੰਦੇ ਨੇ। ਇੱਕ ਜੂਨ ਦਾ ਮਹੀਨਾ, ਗਰਮੀ ਆਉਣ ਵਾਲੀ ਹੋਰ। ਫਿਰ ਕੀ ਹੁੰਦਾ ਜੀ, ਫਿਰ ਉੱਥੇ ਪਹੁੰਚਦੇ ਨੇ, ਉੱਥੇ 2 ਵਜੇ ਉੱਥੋਂ ਨਿਕਲਦੇ, ਛੁੱਟੀ 2 ਵਜੇ ਹੋ ਜਾਂਦੀ। ਪੂਰੀ ਬੱਸ ਫੇਰ ਘੁੰਮ ਕੇ ਆਉਂਦੀ ਹੈ ਗਰਮੀ 'ਚ। ਅਸੀਂ ਏਸੀ 'ਚ ਬੈਠੇ ਹੁੰਦੇ ਘਰ, ਉੱਥੇ 2 ਵਜੇ ਤੋਂ ਲੈ ਕੇ 2:30 ਵਜੇ ਤੱਕ ਇੰਨੀ ਹੁਮਸ ਗਰਮੀ ਦੇ ਵਿੱਚ ਘੁੰਮ ਕੇ ਪੂਰੀ ਬੱਸ, ਤੇ ਫਿਰ 2:30 ਵਜੇ ਅੱਧਾ ਘੰਟਾ ਘੁੰਮਦੀ ਘੁੰਮਦੀ ਉਹ ਬੱਸ ਸਾਡੇ ਘਰ ਲਾਗੇ ਆਉਂਦੀ, ਫਿਰ ਅਸੀਂ ਲੈਣ ਜਾਂਦੇ ਹਾਂ। ਉਹ ਤੋਂ ਬਾਅਦ 2 ਵਜੇ ਨਿਆਣੇ ਆਉਂਦੇ ਨੇ, 15 ਮਿੰਟ, 2:30 ਵਜੇ ਪਹੁੰਚਦੇ ਨੇ ਨਾ, 2 ਵਜੇ, 2:30 ਵਜੇ ਪਹੁੰਚਦੇ ਨੇ, 3 ਵਜੇ ਟਿਊਸ਼ਨ ਤੇ ਭੇਜ ਦੇਣਾ, ਜਾਂ ਮੋਸਟਲੀ ਅਸੀਂ ਡੇ ਬੋਰਡਿੰਗ ਕਰਾਉਂਦੇ ਹਾਂ, 4 ਵਜੇ ਉੱਥੋਂ ਆਉਂਦੇ ਨੇ।
2 ਤੋਂ ਮੰਨ ਲਓ 6 ਵਜੇ ਤੱਕ, 3 ਤੋਂ 6 ਵਜੇ ਤੱਕ ਟਿਊਸ਼ਨ ਤੇ, 6 ਵਜੇ ਤੋਂ ਬਾਅਦ ਆਉਂਦੇ ਨੇ, 15-20 ਮਿੰਟ ਵਿਚਾਰੇ ਬਹਿੰਦੇ ਨੇ, 15 ਮਿੰਟ ਫਿਰ ਖਵਾਉਣ ਤੇ ਹੀ ਜ਼ੋਰ ਦੇ ਦਿੰਦੇ ਆ। 7 ਵਜੇ ਤੱਕ ਅਸੀਂ ਫੇਰ ਸਵਾ ਦਿੰਦੇ ਆ, ਬੇਟਾ ਸੋ ਜਾ, ਫੇਰ ਜਲਦੀ ਉੱਠਣਾ ਹੈ। ਏਦਾਂ ਹੀ ਕਹਿੰਦੇ ਨਾ ਆਪਾਂ, ਫਟਾਫਟ ਸੌਂ ਜਾ ਮਾਰਨਿੰਗ। ਮੈਨੂੰ ਇਹ ਸੋਚ, ਬਚਪਨ ਕਿੱਥੇ ਗਿਆ ਉਹਨਾਂ ਦਾ? ਖਤਮ ਹੋ ਗਿਆ। ਖੇਡਣ ਦਾ ਟਾਈਮ ਬਚਿਆ ਹੀ ਨਹੀਂ ਤੇ ਆਪੇ ਹੀ ਹਾਰਟ ਅਟੈਕ ਹੋਣੇ ਨੇ। ਸਟ੍ਰੈਸਫੁਲ ਜਾਣਾ ਉੱਥੇ, ਟੀਚਰ ਦੀ ਸਟ੍ਰੈਸ, ਪੜ੍ਹ ਕੇ ਨਹੀਂ ਆਇਆ ਤੂੰ, ਕੰਮ ਨਹੀਂ ਕਰਕੇ ਆਇਆ, ਇਹ ਨਹੀਂ ਕਰਕੇ ਆਇਆ, ਹਨਾ? ਬਚਪਨ ਤੇ ਖਤਮ ਹੀ ਹੋ ਗਿਆ ਹੈ। ਤੇ ਅਸੀਂ ਫੇਰ ਕਹਿੰਦੇ ਆ ਕਿ ਸਾਡੇ ਬੱਚੇ ਵਧਦੇ ਫੁੱਲਦੇ ਨਹੀਂ। ਕਿੱਥੇ ਵਧਣ ਫੁੱਲਣ ਮਹਾਰਾਜ? ਬਰਦਾਸ਼ਤ ਸ਼ਕਤੀ ਨਹੀਂ ਰਹਿ ਗਈ। ਕਾਰਨ ਆਹੀ ਸਟ੍ਰੈਸਫੁਲ ਲਾਈਫ ਤੇ ਆਪਾਂ ਦਿੰਨੇ ਪਏ ਉਹਨਾਂ ਨੂੰ, ਹਨਾ? ਪਹਿਲਾ ਮੁੱਦਾ ਬੱਚਿਆਂ ਦਾ ਸੀਗਾ ਵਾਲਾ। ਦੂਜਾ ਮੁੱਦਾ ਇਹ ਹੈ, ਅਸੀਂ ਇੱਥੋਂ ਸਕੂਲ ਭੇਜਦੇ ਹਾਂ, ਸਾਨੂੰ ਜਦੋਂ ਬੱਚਿਆਂ ਨੂੰ ਮਾਰਕਸ ਘੱਟ ਆਉਂਦੇ, ਕੰਪਲੇਨ ਮਾਂ ਪਿਓ ਨੂੰ ਮਿਲਦੀ ਪਈ ਹੈ। ਹਰ ਇੱਕ ਨਾਲ ਹੀ ਹੁੰਦਾ ਨਾ, ਏਦਾਂ ਹੀ ਹੁੰਦਾ ਨਾ। ਟੀਚਰ ਕਹਿੰਦੇ ਤੁਸੀਂ ਬੱਚਿਆਂ ਵੱਲ ਫੋਕਸ ਨਹੀਂ ਕਰਦੇ ਪਏ, ਫੋਕਸ ਨਹੀਂ ਕਰਦੇ ਪਏ। ਯਾਰ, ਅਸੀਂ 15-20 ਮਿੰਟ, ਅੱਧਾ ਘੰਟਾ, ਘੰਟਾ ਪੜ੍ਹਾਵਾਂਗੇ। ਪਹਿਲੀ ਗੱਲ ਤੇ ਮਾਂ ਪਿਓ ਕੋਲ ਬੱਚਾ ਪੜ੍ਹਦਾ ਹੀ ਨਹੀਂ, ਡਰ ਹੀ ਨਹੀਂ ਹੁੰਦਾ। ਉੱਤੋਂ ਮਾਂ ਪਿਓ ਨੂੰ ਤਰਸ ਆ ਜਾਣਾ, ਹਾਏ ਵਿਚਾਰਾ ਉਹਦਾ ਪੜ੍ਹਦਾ ਪਿਆ, ਨਹੀਂ ਦਫਾ ਕਰ। ਕਿਤੇ ਪਿਓ ਨੇ ਕਹਿਣਾ, ਕਿਤੇ ਮਾਂ ਨੇ ਕਹਿਣਾ, ਰਹਿਣ ਦਿਓ ਜੀ, ਬਸ ਕਰੋ, ਵਿਚਾਰੀ ਪੜ੍ਹ ਪੜ੍ਹ ਪਾਗਲ ਹੋ ਗਈ ਹੈ। ਏਦਾਂ ਹੀ ਹੁੰਦਾ ਨਾ, ਮੋਸਟਲੀ ਏਦਾਂ ਹੀ ਹੁੰਦਾ। ਫਿਰ ਜੀ ਸਕੂਲ ਮਾਰਕਸ ਸ਼ੀਟ ਆਂਦੀ ਏ, ਤੁਹਾਡੇ ਬੱਚੇ ਨੂੰ 10ਾਂ 'ਚ 2 ਨੰਬਰ ਆਏ, ਜੇ ਤੁਸੀਂ ਧਿਆਨ ਦਿੰਦੇ, ਥੋੜਾ ਧਿਆਨ ਦਿਓ ਪਲੀਜ਼, ਬੱਚਿਆਂ ਵੱਲ ਧਿਆਨ ਦਿਓ। ਉਹ ਮਹਾਰਾਜ, ਅਸੀਂ ਧਿਆਨ ਦੇਣਾ। ਜੇ ਮਾਰਕਸ ਘੱਟ ਆ ਰਹੇ ਨੇ ਤੇ ਸਾਡੇ ਨਾਲੋਂ, ਮਾਂ ਪਿਓ ਨਾਲੋਂ ਜ਼ਿਆਦਾ ਟਾਈਮ ਤੇ ਤੁਹਾਡੇ ਨਾਲ ਬਤੀਤ ਕਰ ਰਿਹਾ ਉਹ। ਸਾਡੇ ਕੋਲ ਸਿਰਫ ਸੌਣ ਆਉਂਦਾ ਬੱਚਾ, ਉਹ ਪੜ੍ਹਾਈ ਵਾਲਾ ਕੰਮ ਤੁਹਾਡੇ ਕੋਲ ਕਰ ਰਿਹਾ ਉਹ। ਮਾਹੌਲ ਪੜ੍ਹਾਈ ਵਾਲਾ ਤੁਹਾਡੇ ਕੋਲ ਹੈ, ਕਿਉਂਕਿ ਉੱਥੇ ਐਜੂਕੇਸ਼ਨ ਸਿਸਟਮ ਤੁਹਾਡੇ ਕੋਲ ਹੈ, ਸਾਡੇ ਕੋਲ ਨਹੀਂ ਹੈਗਾ। ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹ ਤੁਹਾਡੇ ਕੋਲ ਹੈ। ਮਾਹੌਲ ਉੱਥੇ ਪੜ੍ਹਾਈ ਦਾ ਉੱਥੇ ਆ, ਜੋ ਨਾ ਐਨਵਾਇਰਮੈਂਟ ਹੈ ਸਕੂਲ ਦੇ ਵਿੱਚ ਪੜ੍ਹਾਈ ਦਾ ਜ਼ਿਆਦਾ ਹੈ। ਘਰ 'ਚ ਤੇ ਬੱਚੇ ਦੇ ਹਨਾ ਇੰਡੀਕੇਸ਼ਨ ਹੋਣਾ ਹੈ, ਫੋਨ ਦੇਖ ਲਈਏ, ਉਹ ਦੇਖ ਲਈਏ, ਟੀਵੀ ਦੇਖ ਲਈਏ, ਕੋਈ ਲੰਘਦਾ ਦੇਖ ਲਈਏ, ਹੈ ਨਾ, ਕਿ ਕਿਤੇ ਸਾਨੂੰ ਵੀ ਮੌਕਾ ਮਿਲ ਜੇ ਖੇਡਣ ਦਾ, ਦੇਖ ਲਈਏ, ਖੇਡ ਲਈਏ। ਅਸੀਂ ਵੀ ਕਹਿੰਦੇ ਖੇਡ ਲਓ 10-15 ਮਿੰਟ, ਉਹ ਵੀ ਨਹੀਂ ਹੈਗੇ ਬੱਚਿਆਂ ਕੋਲ। ਤੇ ਫਿਰ ਤਾਂ ਬਣ ਗਿਆ ਨਾ। ਮੈਨੂੰ ਟੀਚਰ ਕਹਿੰਦੇ ਆ, ਕਈ ਪੇਰੈਂਟਸ ਵੀ ਕਹਿੰਦੇ, ਨਹੀਂ, ਤੁਹਾਨੂੰ ਥੋੜਾ ਬਹੁਤ ਧਿਆਨ ਦੇਣਾ ਪੈਣਾ ਬੱਚਿਆਂ ਵੱਲ। ਦਿੰਦੇ ਪਏ, ਥੋੜਾ ਬਹੁਤ ਦੇਣਾ ਹੀ ਹੈ, ਪਰ ਕਿੰਨਾ ਕੁ ਪੜ੍ਹਾ ਲਈਏ? ਸਾਡੇ ਕੋਲ ਬੱਚੇ ਨਹੀਂ ਪੜ੍ਹਦੇ। ਮੈਨੂੰ ਕੋਈ ਬੱਚਾ ਦੱਸ ਦਿਓ, ਪੇਰੈਂਟ ਦੱਸ ਦਿਓ, ਕੋਈ ਹੋਏਗੀ ਸਟ੍ਰਿਕਟ ਮੋਮ, 100 ਚ ਕੋਈ 10% ਜਿਹੜੀਆਂ ਮਾਵਾਂ ਬੱਚਿਆਂ ਨੂੰ ਪੜ੍ਹਾ ਲੈਂਦੀਆਂ। ਪਰ ਕਈ ਮਾਵਾਂ ਤੇ ਅਨਪੜ੍ਹ ਵੀ ਹੈਗੀਆਂ ਅੱਜ ਕੱਲ੍ਹ, ਇਹ ਨਹੀਂ ਕਿ ਸਾਰੀਆਂ ਪੜ੍ਹੀਆਂ ਲਿਖੀਆਂ। ਅਨਪੜ੍ਹ ਬੱਚੇ ਨੂੰ ਕੀ ਪੜ੍ਹਾਉਣਗੀਆਂ? ਫੇਰ ਕਹਿੰਦੇ ਤੁਸੀਂ ਆ ਕੀ ਜ਼ੂਮ ਮੀਟਿੰਗ ਕਰਨੀ। ਕਈਆਂ ਮਾਵਾਂ ਨੂੰ ਪਤਾ ਹੀ ਨਹੀਂ, ਮੇਰੇ ਕੋਲ ਆਈਡੀ ਬਣਵਾਉਣ ਆਉਂਦੀਆਂ, ਵਿਚਾਰੇ ਪਤਾ ਹੀ ਨਹੀਂ ਕੀ ਹੁੰਦਾ ਜ਼ੂਮ ਮੀਟਿੰਗ, ਹਨਾ? ਤੇ ਜੇ ਬੱਚੇ ਨੂੰ ਅਸੀਂ ਪੜ੍ਹਾਉਣ ਭੇਜਦੇ ਹਾਂ ਤੇ ਉਹਦੇ ਵਿੱਚੋਂ ਤਾਂ ਮੋਸਟਲੀ ਚਾਂਸਸ ਇਹ ਹੈ ਕਿ ਅਸੀਂ ਕਹਿੰਦੇ ਆ ਕਿ ਅਸੀਂ, ਮਤਲਬ ਮੈਂ ਵੀ ਕੰਮ ਕਰਾਂ, ਮੇਰੀ ਵਾਈਫ ਵੀ ਕੰਮ ਕਰੇ, ਫੇਰ ਜਾ ਕੇ ਅਸੀਂ ਅਫੋਰਡ ਕਰਾਂਗੇ, ਫੇਰ ਅਸੀਂ ਵਧੀਆ ਸਕੂਲ ਪੜ੍ਹਾ ਸਕਦੇ ਹਾਂ।
ਉਹ ਓਬਵੀਅਸਲੀ ਤਾਂ ਹੀ ਹੈ ਨਾ, ਜਾਂ ਪਿਓ ਬਾਹਰ ਹੈ ਤਾਂ ਅਸੀਂ ਵਧੀਆ ਸਕੂਲ ਪੜ੍ਹਾ ਸਕਦੇ ਹਾਂ, ਨਹੀਂ ਤਾਂ ਅਸੀਂ ਇਸ ਜੋਗੇ ਨਹੀਂ ਹੈਗੇ, ਇੰਨੇ ਜੋਗੇ ਨਹੀਂ ਹੈਗੇ। ਇੱਕ ਮਹੀਨੇ ਦੀ 2000 ਫੀਸ ਜਾਂਦੀ ਹੈ ਤੇ 700 ਰੁਪਇਆ ਵਿੱਚ ਪਾ ਕੇ ਜਿਹੜਾ ਕੀ ਟਰੈਵਲ ਬੱਸ 'ਚ 2700 ਰੁਪਏ ਜਾਂਦਾ ਪਿਆ। ਅਸੀਂ 10 ਰੁਪਏ ਵਾਲੇ ਬੱਚੇ ਆ, ਰੁਪਈਏ ਵਾਲੇ ਬੱਚੇ ਆ, ਜਿਹੜੇ ਮਹੀਨੇ ਰੁਪਈਏ ਰੁਪਏ ਦਿੰਦੇ ਸੀ, ਪੜ੍ਹਦੇ ਸੀ। ਮੈਂ ਗੱਲ ਵੀ ਕਰਦਾ ਹੁੰਨਾ ਕਿ ਦੇਖੋ, ਪੈਨਸਲ ਤੋਂ ਲੈ ਕੇ ਯੂਨੀਫਾਰਮ ਤੱਕ ਅਸੀਂ ਸਕੂਲ ਵਾਲਿਆਂ ਕੋਲ ਲੈਂਦੇ ਹਾਂ, ਬਾਹਰੋਂ ਨਹੀਂ ਮਿਲਣਾ ਕੁਛ ਵੀ ਤੁਹਾਨੂੰ। ਇੱਕ ਹਾਊਸ ਵਾਲੀ ਜਿਹੜੀ ਲੱਗਦੀ ਉਹ ਵੱਖਰੀ ਲੈਣੀ ਪੈਂਦੀ ਹੈ ਵਰਦੀ, ਹੈ ਨਾ। ਸਾਡੀ ਵਾਰੀ ਤੇ ਕੋਈ ਉਹਨੂੰ ਵਿੱਚ ਦਈ ਜਾਣਾ, ਉਹਨੂੰ ਟਾਂਕੇ ਲਾ ਲਾ ਕੇ ਮਾਵਾਂ ਸਾਡੀਆਂ ਨੇ ਪਾ ਪੂ ਕੇ, ਜੇ ਬਟਨ ਝੜ ਗਿਆ ਤਾਂ ਉਹਨੂੰ ਲਾਈ ਜਾਣਾ। ਜਦੋਂ ਤੱਕ ਛੋਟੇ ਨਹੀਂ ਨਾ ਹੁੰਦੇ, ਆਪਾਂ ਚਾਰ ਚਾਰ ਕਲਾਸਾਂ ਕਢਾ ਦਿੰਦੇ ਸੀ। ਤੇ ਹੁਣ ਦਾ ਸਿਸਟਮ ਇੰਨਾ ਮਾਈਂਡ ਸ਼ਾਰਪ ਹੋ ਗਿਆ, ਬਿਜ਼ਨਸ ਵਾਲੇ ਇੱਦਾਂ ਤੁਰ ਪਏ ਨੇ ਕਿ ਜੇ ਮੰਨ ਲਓ ਅਸੀਂ ਕਹਿੰਦੇ ਨੇ ਕਿ ਆਹ ਵਾਲੀ ਸਾਡੀਆਂ ਜਿਹੜੀਆਂ ਬੁੱਕਸ ਹੁੰਦੀਆਂ ਸੀ ਨਾ, ਸਾਡਾ ਸਾਰਾ ਖਾਨਦਾਨ, ਮਤਲਬ ਮੈਂ ਛੋਟਾ ਚੌਥੀ ਜਗ੍ਹਾ ਵਾਂ, ਮੈਂ ਚੌਥੀ ਜਗ੍ਹਾ ਤੇ ਆਪਣੇ ਫੈਮਿਲੀ ਵਿੱਚੋਂ, ਤੇ ਮੈਂ ਵੱਡੇ ਦੀਆਂ ਕਿਤਾਬਾਂ ਪੜ੍ਹਦਾ ਹੁੰਦਾ ਸੀਗਾ, 3 ਸਾਲਾਂ ਬਾਅਦ ਵੀ ਉਹੀ ਕਿਤਾਬਾਂ ਹੁੰਦੀਆਂ ਸੀ। ਹੁਣ ਤਾਂ ਕਲਾਸ ਦੀਆਂ ਕਿਤਾਬਾਂ ਵੀ ਚੇਂਜ ਹੋ ਜਾਂਦੀਆਂ, ਡਰੈਸ ਤੇ ਛੱਡੋ, ਨਹੀਂ ਜੀ, ਨੈਕਸਟ ਈਅਰ ਡਰੈਸ ਨਵੀਂ ਹੈ ਜੀ, ਉਹ ਡਰੈਸ ਨਹੀਂ ਚੱਲਦੀ, ਨਵੀਂ ਲੱਗਣੀ, ਹੈ ਨਾ। ਇਸ ਟੌਪਿਕ ਤੇ ਕੋਈ ਨਹੀਂ ਬੋਲੇਗਾ, ਨਾ ਕਿਸੇ ਨੇ ਆਵਾਜ਼ ਉਠਾਣੀ ਹੈ। ਉਠਾਣੀ ਕੀ, ਕੌਣ ਉਠਾਏਗਾ? ਦਫਾ ਕਰੋ ਯਾਰ, ਚੱਲੀ ਜਾਂਦਾ ਪਿਆ, ਸਾਰਿਆਂ ਦੇ ਨਾਲ ਹੀ ਆ, ਕਿਉਂ ਸਾਰਿਆਂ ਦੇ ਨਾਲ? ਜੇ ਉਹਨਾਂ ਦੀ ਮੈਜੋਰਟੀ ਹੈਗੀ ਏ ਤੇ ਮਾਂ ਪਿਓ ਵੀ ਮੈਜੋਰਟੀ ਬਣਾ ਲੈਣ ਮਹਾਰਾਜ। ਹੁਣ ਇਹ ਤੇ ਹੈ ਨਹੀਂ ਕਿ ਅਸੀਂ ਸਕੂਲ ਖੋਲ੍ਹ ਕੇ ਬਹਿ ਜਾਈਏ ਆਪਣਾ ਹੀ, ਨਹੀਂ ਹੋ ਸਕਦਾ ਇੱਦਾਂ, ਪਰ ਕੁਛ 10%, 2%, 1% ਫਰਕ ਤੇ ਪਏਗਾ ਜੇ ਕੁਛ ਹਿੰਮਤ ਕਰੋਗੇ ਤਾਂ। ਬੜੇ ਮੁੱਦੇ ਨੇ ਮਹਾਰਾਜ ਵੀ ਸਭ ਕੁਝ ਹੀ ਤੁਹਾਡੇ ਕੋਲ ਆ ਰਿਹਾ। ਅਸੀਂ ਪੈਨਸਲ, ਕਿਤਾਬਾਂ, ਹਨਾ, ਬੁੱਕਸ ਤੋਂ ਲੈ ਕੇ, ਯੂਨੀਫਾਰਮ ਤੋਂ ਲੈ ਕੇ ਟਾਈ, ਬਨੈਣ, ਜੁਰਾਬਾਂ, ਆਉਣ ਵਾਲੇ ਟਾਈਮ ਤੇ ਸ਼ੂ ਵੀ ਇਹਨਾਂ ਕੋਲ ਮਿਲਿਆ ਕਰਨੇ ਮੇਰੇ ਹਿਸਾਬ ਨਾਲ, ਜੋ ਮਾਹੌਲ ਚੱਲ ਰਿਹਾ ਹੈ। ਕਿ ਸਭ ਕੁਝ ਤੁਹਾਡੇ ਕੋਲ ਰਹਿ ਰਿਹਾ, ਬੱਚਾ ਤੁਹਾਡੇ ਕੋਲ ਜ਼ਿਆਦਾ ਟਾਈਮ ਰਹਿ ਰਿਹਾ, ਬੱਚਾ ਫੀਸ ਤੁਹਾਨੂੰ ਦੇ ਰਿਹਾ, ਸਭ ਕੁਝ ਤੁਹਾਡੇ ਕੋਲ, ਤੇ ਐਜੂਕੇਸ਼ਨ ਵੀ ਤੁਹਾਡੇ ਕੋਲੋਂ ਲੈਣੀ ਪੈਂਦੀ ਹੈ ਨਾ ਮਹਾਰਾਜ। ਅਸੀਂ ਤਾਂ ਦੇ ਵੀ ਰਹੇ ਹਾਂ, ਜੇਬਾਂ ਵੀ ਖਾਲੀ ਕਰਦੇ ਪਏ ਹਾਂ, ਤੁਸੀਂ ਜੇਬਾਂ ਭਰਦੇ ਵੀ ਪਏ ਹੋ, ਬਟ ਫਿਰ ਵੀ ਆਸ ਮਾਂ ਕੋਲੋਂ, ਪਿਓ ਕੋਲੋਂ ਕਿ ਤੁਸੀਂ ਪੜ੍ਹਾਓ ਜੀ। ਵਾਈ?
ਦੂਜੀ ਗੱਲ ਇਹ ਹੈ, ਚਲੋ ਮਾਵਾਂ ਨੂੰ ਜੇ ਤੁਸੀਂ ਕਹਿੰਦੇ ਹੋ ਮਾਵਾਂ ਘਰ ਪੜ੍ਹਾਉਣ, ਪੜ੍ਹਾ ਲੈਣਗੀਆਂ, ਉਹਨਾਂ ਨੂੰ ਫੀਸ ਦਿਓ, ਹੈ ਨਾ ਜੀ, ਤਨਖਾਹ ਦਿਓ ਉਹਨਾਂ ਨੂੰ, ਲਾਓ ਤਨਖਾਹ ਥੋੜ੍ਹੀ ਬਹੁਤੀ ਦੇ ਦਿਓ। ਚਲੋ ਮਾਵਾਂ ਘਰ ਪੜ੍ਹਾ ਲਿਓ, ਤੁਹਾਨੂੰ ਫੀਸ ਦੇ ਦਾਂਗੇ ਜੀ ਆਪਾਂ ਪੜ੍ਹਾਉਣ ਦੀਆਂ। ਮਾਹੌਲ ਬੜਾ ਸਿਸਟਮ ਵਿਗੜ ਗਿਆ ਹੈ, ਹਨਾ। ਪੜ੍ਹਾਈਆਂ ਦਾ ਤਾਂ ਕੰਮ ਖਤਮ ਹੀ ਹੋਣ ਵਾਲਾ ਹੈ, ਹੋ ਹੀ ਗਿਆ ਹੈ। ਖਾਸ ਕਰਕੇ ਇੰਡੀਆ 'ਚ ਹੀ ਸਿਰਫ ਇਹ ਕੰਮ ਹੈ, ਹੋਰ ਕਿਤੇ ਨਹੀਂ ਹੈ, ਹਨਾ। ਇਹ ਵੀਡੀਓ ਵੇਖ ਕੇ ਪੱਕਾ ਸਕੂਲ ਵਾਲੇ ਮੈਨੂੰ ਗਾਲਾਂ ਕੱਢਣਗੇ ਜ਼ਰੂਰ, ਪੱਕੀ ਗੱਲ ਹੈ। ਕੱਢ ਲਿਓ ਮਹਾਰਾਜ, ਕੋਈ ਗੱਲ ਨਹੀਂ। ਫਿਰ ਆਹੀ ਮੁੱਦੇ ਨੇ ਜਿਹੜੇ ਅੱਜ ਤੇ ਮੈਨੂੰ ਗੱਲ ਤਾਂ ਕਰਨ ਦਾ ਮੌਕਾ ਮਿਲ ਗਿਆ, ਜਿਹੜਾ ਕਿਹਾ ਕਿ ਟਿਊਸ਼ਨ ਫੀਸ ਨਹੀਂ ਦਿੱਤੀ, ਉਹਦੀ ਸਕੂਲ ਦੀ ਫੀਸ ਨਹੀਂ ਦਿੱਤੀ ਤੇ ਕਲਾਸਰੂਮ 'ਚ ਪਾ ਕੇ ਕੁੰਡਾ ਲਗਾਤਾ, ਹਨਾ। ਬੱਚੇ ਨੇ ਕੋਈ 7 ਸਾਲ ਦਾ, 8 ਸਾਲ ਦਾ ਬੱਚਾ, ਉਹ ਤੋਂ ਗਰਮੀ ਇੰਨੀ ਹੈ, ਮਤਲਬ ਕਿ ਮਾਂ ਪਿਓ ਨੂੰ ਕਹੋ, ਪਹਿਲੀ ਗੱਲ ਤੇ ਨਾਮ ਕੱਟ ਦੋ, ਨਹੀਂ ਫੀਸ ਦਿੰਦੇ ਪਏ, ਨਾਮ ਕੱਟ ਦੋ, ਠੀਕ ਹੈ, ਗਲਤ ਵੀ ਹੋਣਗੇ ਮਾਂ ਪਿਓ, ਬਟ ਮਾਂ ਪਿਓ ਗਲਤ ਹੋਣਗੇ, ਫੀਸ ਉਹ ਨਹੀਂ ਪੇ ਕਰਦੇ ਪਏ ਤੇ ਬੱਚਿਆਂ ਨੂੰ ਡੱਕ ਦਿੱਤਾ। ਬੱਚਿਆਂ ਤੇ ਕੀ ਫਰਕ ਪਿਆ? ਮਾਂ ਪਿਓ ਨੂੰ ਲੈ ਕੇ ਕੀ ਸੋਚਣਗੇ ਕਿ ਮੇਰੀ ਮਾਂ, ਮੇਰੇ ਪਿਓ ਇੰਨਾ ਹੀ ਸਾਲਾ, ਇੰਨਾ ਹੀ ਉਹ ਏ, ਗਰੀਬ ਏ। ਬੱਚਿਆਂ ਤੇ ਨਾ, ਅੱਜਕੱਲ੍ਹ ਦੇ ਬੱਚੇ ਥੋੜ੍ਹੇ ਮੈਚੁਰ ਨੇ, ਬੱਚੇ ਨਹੀਂ ਹੈਗੇ ਅੱਜਕੱਲ੍ਹ। ਹਰਟ ਹੁੰਦਾ ਉਹਨਾਂ ਨੂੰ ਕਿ ਯਾਰ ਬਾਕੀ ਉਹ ਬਾਹਰ ਬੈਠੇ ਨੇ ਤੇ ਮਤਲਬ ਉਹਨਾਂ ਦੇ ਮਾਂ ਪਿਓ ਅਮੀਰ ਨੇ, ਸਾਡੇ ਮਾਂ ਪਿਓ ਗਰੀਬ ਨੇ। ਬੱਚਾ ਬੈਡ ਫੀਲ ਕਰਦਾ ਹੈ। ਇਹ ਗਲਤ ਹੈ ਟੀਚਰਸ ਵਾਸਤੇ। ਸੋ ਮੈਂ ਤੇ ਇਹੀ ਕਹਿਣਾ ਕਿ ਜੇ ਕੁਛ ਇਦਾਂ ਦਾ ਗਲਤ ਹੋ ਰਿਹਾ ਤਾਂ ਆਵਾਜ਼ ਉਠਾਓ, ਮਾਂ ਪਿਓ ਖੁਦ ਹੀ ਉਠਾਉਣ, ਹੈ ਨਾ ਜੀ, ਕਿਉਂਕਿ ਇਹ ਮੁੱਦੇ ਅੱਗੇ ਲੈ ਕੇ ਆਣੇ ਪੈਣੇ ਨੇ। ਅੱਜ ਜਿਹੜੀ ਮੈਂ ਵੀਡੀਓ ਬਣਾਈ ਹੈ ਨਾ, ਇਹਦਾ ਕੋਈ ਫਰਕ ਥੋੜ੍ਹੀ ਪੈਣਾ ਹੈ, ਕੋਈ ਫਰਕ ਨਹੀਂ ਪੈਣਾ ਇਹਦਾ। ਇਹ ਹੁੰਦਾ ਇੱਕ ਸਲਮਾਨ ਖਾਨ ਦੀ ਫਿਲਮ ਦੇਖ ਲਓ, ਕੋਈ ਬਾਡੀ ਬਿਲਡਿੰਗ ਵਾਲੀ ਫਿਲਮ ਦੇਖ ਲਓ, ਕੋਈ ਕੁਛ ਵੀ ਫਿਲਮ ਦੇਖ ਲਓ, ਉਹਦਾ ਸਾਡੇ ਤੇ ਇੰਪੈਕਟ ਰਹਿੰਦਾ ਕੋਈ 3-4 ਘੰਟੇ, ਇੱਕ ਦਿਨ ਲਾ ਲਓ ਵੱਧ ਤੋਂ ਵੱਧ। ਸਲਮਾਨ ਖਾਨ ਦੀ ਫਿਲਮ ਦੇਖ ਲਈ ਯਾਰ, ਉਹ ਡੋਲੇ ਸ਼ੋਲੇ ਬਣਾਏ ਉਹਨੇ, ਆਪਾਂ 4 ਘੰਟੇ, 5 ਘੰਟੇ, ਨਹੀਂ ਯਾਰ ਜਿਮ ਜਾਣਾ ਹੁਣ ਮੈਂ, ਮੈਂ ਕਿਹਾ ਜਾ ਕੇ ਡੋਲੇ ਸ਼ੋਲੇ ਬਣਾ ਕੇ ਆਵਾਂਗਾ ਜਾ ਕੇ ਮੈਂ। 2 ਦਿਨ ਬਾਅਦ ਉਹ ਇੰਪੈਕਟ ਖਤਮ ਹੋ ਜਾਂਦਾ ਹੈ। ਐਦਾਂ ਹੀ ਆ ਜੋ ਮੈਂ ਗੱਲਾਂ ਕਰ ਰਿਹਾ, ਇਦਾਂ ਹੀ ਹੋਣਾ ਹੈ। 10-12 ਦਿਨ ਵੀਡੀਓ ਇੱਧਰ ਉੱਧਰ ਘੁੰਮ ਜਾਣੀ ਹੈ, ਰੌਲਾ ਪੈ ਜਾਣਾ, ਯਾਰ ਆਹ ਸਹੀ, ਇਦਾਂ ਹੋਣਾ ਚਾਹੀਦਾ, ਸਕੂਲਾਂ 'ਚ ਇਦਾਂ ਹੀ ਹੋਣਾ ਚਾਹੀਦਾ। ਬਾਅਦ 'ਚ ਫੇਰ ਫਿਲਮ ਦੇਖਣ ਤੋਂ ਬਾਅਦ ਜਿਹੜੀ ਟਾਈਮ ਟਾਈਮ ਫਿਰ ਸ਼ਾਂਤ ਹੋ ਜਾਂਦਾ ਮਾਹੌਲ, ਫੇਰ ਉਦਾਂ ਹੀ ਸ਼ਾਂਤ ਹੋ ਜਾਣਾ, ਇਹ ਮੈਨੂੰ ਪਤਾ ਹੈ।
ਬਟ ਮੈਨੂੰ ਵੀਡੀਓ ਬਣਾ ਥੋੜਾ ਹੌਸਲਾ ਜਿਹਾ ਹੋ ਗਿਆ, ਚਲੋ ਮੈਂ ਵੀਡੀਓ ਬਣਾਈ ਹੈ। ਬਟ ਇਹ ਕਰਨਾ ਪੈਣਾ, ਥੋੜਾ ਜਿਹਾ ਐਫਰਟ ਕਰਨਾ ਪੈਣਾ, ਕਿ ਨਾ ਐਫਰਟ ਕਰਨਾ ਪੈਣਾ ਥੋੜਾ ਬਹੁਤਾ। ਠੀਕ ਹੈ ਜੀ, ਬਸ ਇੰਨਾ ਹੀ ਸੀ ਮੇਰਾ ਕਹਿਣਾ। ਐਜੂਕੇਸ਼ਨ ਸਿਸਟਮ ਥੋੜਾ ਹਿੱਲਿਆ ਪਿਆ, ਥੋੜਾ ਜਿਹਾ ਉਹਨੂੰ ਫੋਕਸ ਕਰੋ, ਥੋੜਾ ਧਿਆਨ ਦਿਓ, ਪੇਰੈਂਟਸ ਨੂੰ ਕਰਨਾ ਪੈਣਾ ਹੈ, ਹੈ ਨਾ ਜੀ? ਇਕੱਠੇ ਹੋ, ਥੋੜਾ ਜਿਹਾ ਮੁੱਦਾ ਉਠਾਓ, ਥੋੜੀ ਆਵਾਜ਼ ਉਠਾਓ। ਜੇ 100 ਵਿੱਚੋਂ 1-2%, 5% ਵੀ ਫਰਕ ਪੈ ਗਿਆ ਤਾਂ ਬੜਾ ਫਾਇਦਾ ਹੋ ਜਾਣਾ ਜੀ, ਹੈ ਨਾ? ਇਹ ਸਕੂਲ ਸਿਸਟਮ ਖਰਾਬ ਹੋਇਆ ਪਿਆ ਮਹਾਰਾਜ ਬਹੁਤ ਜ਼ਿਆਦਾ। ਘਰਾਂ 'ਚ ਮਾਵਾਂ ਵਿਹਲੀਆਂ ਕਿੱਥੇ ਆ ਮਹਾਰਾਜ? ਚਲੋ ਹੋਣਗੀਆਂ ਵਿਹਲੀਆਂ, ਪਰ ਹਰ ਘਰ ਦਾ ਮਾਹੌਲ ਇੱਕੋ ਵਰਗਾ ਨਹੀਂ ਹੈਗਾ। ਕਿਸੇ ਦੇ ਘਰ ਦਾ ਮਾਹੌਲ ਕਿਸ ਤਰ੍ਹਾਂ ਦਾ, ਕੋਈ ਜੋਬ ਕਰ ਰਿਹਾ, ਦੋਨੇ ਮਾਂ ਪਿਓ ਜੋਬ ਕਰਦੇ ਪਏ ਨੇ, ਕਿਤੇ ਮਾਂ ਇਕੱਲੀ ਏ, ਦੋ ਨਿਆਣੇ ਉਹਨਾਂ ਦੇ ਘਰ ਦੇ ਵਿੱਚ, ਦੋ ਛੋਟੇ ਨਿਆਣੇ ਨੇ, ਇੱਕ ਨਿਆਣਾ ਵੱਡਾ ਹੈ, ਨਹੀਂ ਕਰ ਪਾ ਰਹੇ, ਉਹ ਇਦਾਂ ਨਹੀਂ ਕਰ ਸਕਦੇ, ਕਿਉਂਕਿ ਹਰ ਇੱਕ ਦੇ ਘਰ ਮਾਹੌਲ ਇੱਕ ਵਰਗਾ ਨਹੀਂ ਹੈਗਾ। ਕਿਸੇ ਦੇ ਘਰ ਕੋਈ ਪ੍ਰੋਬਲਮ ਚੱਲਦੀ ਪਈ ਏ, ਉਹ ਤਾਂ ਨਹੀਂ ਪੜ੍ਹਾ ਸਕਦਾ। ਕਿਸੇ ਦੇ ਘਰ 'ਚ ਕੋਈ ਇਕੱਲਾ ਕਮਾਉਣ ਵਾਲਾ ਹੈ, ਕਿਸੇ ਦੇ ਘਰ 'ਚ ਮਾਂ ਹੀ ਇਕੱਲੀ, ਕਿਸੇ ਦੇ ਘਰ 'ਚ ਪਿਓ ਹੀ ਇਕੱਲਾ ਹੈ, ਹਨਾ? ਹਰ ਇੱਕ ਦਾ ਮਾਹੌਲ, ਹਰ ਇੱਕ ਦਾ ਸਿਸਟਮ ਵੱਖਰਾ ਹੈ। ਹੋਏਗਾ ਕੋਈ 10% ਵਿਹਲੀਆਂ ਹੋਣਗੀਆਂ, ਫ੍ਰੀ ਹੋਣਗੀਆਂ, ਪੜ੍ਹਾ ਲੈਣਗੀਆਂ, ਹਨਾ? ਸੋ ਆ ਕੁਝ ਗੱਲਾਂ ਸੀ, ਮੈਂ ਕਿਹਾ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦੇ ਆ। ਤੇ 10-15 ਦਿਨ ਦਾ ਰੌਲਾ ਰਹਿਣਾ ਹੈ, ਫਿਰ ਉੱਥੇ ਹੀ ਗੱਲ ਆਈ, ਮੈਨੂੰ ਪਤਾ ਹੈ, ਬਟ ਮੈਂ ਕਹਿੰਦਾ ਚਲੋ 10-15 ਦਿਨ ਚ ਹੀ ਇਹਨੂੰ ਥੋੜਾ ਜਿਹਾ ਮਾਈਂਡ 'ਚ ਲਓ, ਗੱਲਾਂ ਵਾਲੀਆਂ ਕਰਕੇ ਆਓ ਗੱਲਾਂ ਸਕੂਲਾਂ 'ਚ ਜਾ ਕੇ ਕਿ ਚਲੋ ਲੜ ਕੇ ਨਹੀਂ ਕਹਿ ਰਿਹਾ, ਥੋੜਾ ਜਿਹਾ ਕੋਈ ਸਿਸਟਮ ਨੂੰ ਕਵਰ ਕਰੋਗੇ, ਸ਼ਾਇਦ ਕੁਝ ਫਾਇਦਾ ਹੋ ਜਾਏਗਾ। ਫੀਸਾਂ ਦੀ ਲੈਵਲ ਬਹੁਤ ਹਾਈ ਪਿਆ ਹੋਇਆ ਪਿਆ, ਕੋਈ ਗੱਲ ਨਹੀਂ, ਬਟ ਕਮ ਸੇ ਕਮ ਬੱਚਿਆਂ ਵੱਲ ਫੋਕਸ ਕਰੋ, ਬੱਚਿਆਂ ਦੀ ਸੇਫਟੀ ਵੱਲ ਫੋਕਸ ਕਰੋ, ਬੱਚਿਆਂ ਦੀ ਪੜ੍ਹਾਈ ਵੱਲ ਫੋਕਸ ਕਰੋ। ਰਿਕੁਐਸਟ ਹੈ, ਟੀਚਰ ਵੀ, ਜਿਹਨਾਂ ਟੀਚਰ ਨੂੰ ਮੈਂ ਰਿਕੁਐਸਟ ਹੁਣ ਕਰ ਰਿਹਾ, ਪ੍ਰਿੰਸੀਪਲ ਨੂੰ ਰਿਕੁਐਸਟ ਮੈਂ ਕਰ ਰਿਹਾ, ਉਹ ਵੀ ਮਾਂ ਹੈ, ਜੇ ਕੋਈ ਟੀਚਰ ਕੋਈ ਪਿਓ ਹੈ, ਹਨਾ, ਤੇ ਉਹਨਾਂ ਨੂੰ ਇਹ ਗੱਲਾਂ ਦਾ ਪਤਾ ਹੋਣਾ ਕਿ ਜੋ ਮੈਂ ਕਹਿ ਰਿਹਾ ਇਹ ਰਿਐਲਿਟੀ ਹੈ, ਹਨਾ? ਇਹ ਯੂਨੀਵਰਸਲ ਟਰੁੱਥ ਬਣ ਚੁੱਕਾ ਅੱਜ ਕੱਲ੍ਹ ਦੇ ਹਿਸਾਬ ਦੇ ਨਾਲ। ਵੀਡੀਓ ਬਹੁਤ ਲੰਬੀ ਹੋ ਗਈ, ਗੱਲਾਂ ਤਾਂ ਹੋਰ ਕਿੰਨੀਆਂ ਮੈਨੂੰ ਯਾਦ ਨਹੀਂ ਆ ਰਹੀਆਂ। ਬੈਠਾ ਬੈਠਾ ਜੋ ਮੂੰਹ ਚ ਆਈ ਜਾਂਦਾ ਮੈਂ ਕਹੀ ਜਾਂਦਾ। ਜੇ ਕਿਤੇ ਕੋਈ ਬੋਲਣੇ ਮਿਸਟੇਕ ਵਗੈਰਾ ਹੋ ਗਈ ਹੋਈ ਤੇ ਮੈਨੂੰ ਮਾਫ ਕਰ ਦਿਓ। ਸਮਝ ਲੱਗਦੀ ਹੈ ਨਾ, ਕਈ ਗੱਲਾਂ ਮੈਨੂੰ ਕਹੀ ਨਹੀਂ, ਮੈਂ ਜੋ ਆਇਆ ਮੂੰਹ ਚ ਬੋਲੀ ਜਾਂਦਾ ਪਿਆ, ਪਰ ਇਹ ਗੱਲਾਂ ਕੜਵੀਆਂ, ਕਿਉਂਕਿ ਬੋਲਦੇ ਆ ਕੁਝ ਸਮਥਿੰਗ ਦੇ ਗੱਲ ਕੜਵੀ ਹੈ ਪਰ ਸੱਚੀ ਹੈ, ਇਦਾਂ ਦਾ ਨਾ, ਹਾਂ, ਕੁਝ ਇਦਾਂ ਹੀ ਹੈ। 15 ਮਿੰਟ ਤੇ 20 ਸਕਿੰਟ ਦੀ ਵੀਡੀਓ ਹੋ ਗਈ ਹੈ, ਕੱਟਣੀ ਪਈ ਨਾ, ਜ਼ਿਆਦਾ ਲੰਬੀ ਹੋ ਗਈ ਹੈ। ਠੀਕ ਹੈ ਜੀ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਇਦਾਂ ਦੀ ਵੀਡੀਓ ਲੈ ਕੇ ਅੱਗੇ ਮਿਲਾਂਗੇ। ਇੱਕ ਸਕੂਲ ਜਾ ਕੇ ਆਵਾਂ ਕੱਲ, ਮੈਂ ਨਾਮ ਮੈਂਸ਼ਨ ਨਹੀਂ ਕਰਨਾ ਸਕੂਲ ਦਾ, ਜਾ ਕੇ ਪੁੱਛ ਕੇ ਆਣਾ ਕੀ ਉੱਥੇ ਕੀ ਹੋਇਆ, ਕਿੱਦਾਂ ਦਾ, ਕਿੱਦਾਂ ਕਿਉਂ ਹੋਇਆ। ਪ੍ਰਿੰਸੀਪਲ ਨਾਲ ਗੱਲ ਕਰਕੇ ਆਵਾਂ, ਸਾਰੇ ਸਟਾਫ ਨਾਲ ਗੱਲ ਕਰਕੇ ਆਵਾਂਗੇ, ਬਹਿ ਕੇ ਗੱਲ ਕਰਕੇ ਆਵਾਂਗੇ। ਨਹੀਂ ਗੱਲ ਕਰਨਗੇ ਫਿਰ ਤਾਂ ਨਾਮ ਰਿਵੀਲ ਕਰਨਾ ਪੈਣਾ ਹੈ, ਹੈ ਨਾ ਜੀ? ਠੀਕ ਹੈ ਜੀ। ਪੇਰੈਂਟਸ ਨੂੰ ਨਾਲ ਲੈ ਕੇ ਜਾਊਂਗਾ ਮੈਂ, ਜਿਹਨਾਂ ਨਾਲ ਇਹ ਕੁਝ ਹੋ ਚੁੱਕਾ ਹੈ, ਹੈ ਨਾ ਜੀ? ਤਾਂ ਬਹੁਤ ਗਲਤ ਹੋਇਆ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ।